ਨਗਰ ਕੌਂਸਲ ਬਰਨਾਲਾ ਦੇ ਹਾਊਸ ਦੀ ਮੀਟਿੰਗ ਪ੍ਰਧਾਨ ਗੁਰਜੀਤ ਸਿੰਘ ਰਾਮ ਨਿਵਾਸੀਆ ਦੀ ਪ੍ਰਧਾਨਗੀ ਹੇਠ ਹੋਈ। ਮੀਟਿੰਗ ਵਿੱਚ ਹਲਕਾ ਬਰਨਾਲਾ ਦੇ ਕਾਂਗਰਸੀ ਵਿਧਾਇਕ ਕੁਲਦੀਪ ਸਿੰਘ ਕਾਲਾ ਢਿੱਲੋਂ ਵੀ ਮੌਜੂਦ ਰਹੇ, ਜਦਕਿ ਇਕੱਤੀ ਕੌਂਸਲਰਾਂ ਵਿੱਚ ਛੱਬੀ ਕੌਂਸਲਰ ਹਾਜ਼ਰ ਹੋਏ। ਮੀਟਿੰਗ ਉਪਰੰਤ ਜਾਣਕਾਰੀ ਦਿੰਦਿਆਂ ਪ੍ਰਧਾਨ ਗੁਰਜੀਤ ਸਿੰਘ ਰਾਮ ਨਿਵਾਸੀਆ ਨੇ ਦੱਸਿਆ ਕਿ ਮੀਟਿੰਗ ਵਿੱਚ ਚੁਹੱਤਰ ਏਜੰਡਿਆਂ ਉੱਪਰ ਵਿਚਾਰ ਚਰਚਾ ਕੀਤੀ ਗਈ ਅਤੇ ਇੱਕ ਦੋ ਏਜੰਡਿਆਂ ਨੂੰ ਪੈਂਡਿੰਗ ਰੱਖ ਕੇ ਬਾਕੀ ਸਾਰੇ ਸਹਿਮਤੀ ਨਾਲ ਪਾਸ ਕਰ ਦਿੱਤੇ ਗਏ ਹਨ। ਉਹਨਾਂ ਦੱਸਿਆ ਕਿ ਸ਼ਹਿਰ ਬਰਨਾਲਾ ਵਿੱਚ ਹੋਣ ਵਾਲੇ ਲਗਭਗ ਪੱਚੀ ਕਰੋੜ ਰੁਪਏ ਦੇ ਵਿਕਾਸ ਕੰਮਾਂ ਸੰਬੰਧੀ ਤਿਆਰ ਕੀਤੇ ਗਏ ਤਖਮੀਨਿਆਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ ਅਤੇ ਆਉਣ ਵਾਲੇ ਕੁਝ ਦਿਨਾਂ ਵਿੱਚ ਟੈਂਡਰ ਲਗਾ ਕੇ ਇਹ ਕੰਮ ਸ਼ੁਰੂ ਕਰਵਾਏ ਜਾਣਗੇ।
ਡਿਵੈਲਪਮੈਂਟ ਦੇ ਕੰਮਾਂ ਨੂੰ ਲੈ ਕੇ ਸੀਗੇ। ਉਹ ਵਿੱਚ ਮੈਂ ਜੋ ਮੈਨੂੰ ਲੱਗਿਆ, ਜੋ ਚਾਹੀਦਾ ਸੀਗਾ ਵੀ ਜਿਵੇਂ ਪਹਿਲਾਂ ਉਹਨਾਂ ਦੇ ਕੰਮ ਕਦੋਂ ਹੋਏ ਨੇ, ਉਹਨਾਂ ਦੇ ਨਕਸ਼ੇ ਵਗੈਰਾ ਨੂੰ ਨੋਟ ਕਰਾਇਆ ਵੀ ਉਹ ਪਹਿਲਾਂ ਸਾਨੂੰ ਦਿਓ ਵੀ ਇਹ ਕੰਮ ਕਿੱਥੇ ਹੋਣਾ, ਕਿਉਂਕਿ ਕਈ ਵਾਰ ਕੀ ਹੁੰਦਾ, ਆਪਾਂ ਵਾਰਡ ਨੰਬਰ ਲਿਖ ਦਿੰਦੇ ਹਾਂ, ਸਾਨੂੰ ਪ੍ਰੋਪਰ ਗਲੀ ਨਹੀਂ ਪਤਾ ਹੁੰਦਾ, ਇਹ ਨਹੀਂ ਪਤਾ ਹੁੰਦਾ ਵੀ ਉੱਥੇ ਕੰਮ ਪਹਿਲਾਂ ਕਦੋਂ ਹੋਇਆ। ਉਹ ਆਪਾਂ ਮੈਂ ਆਪਦੀ ਜਿਹੜੀ ਜੋ ਮੇਰਾ ਮੈਂ ਆਪਣੇ ਮਿੰਟਸ ਇਹਨਾਂ ਨੂੰ ਲਿਖਾਤੇ ਆ ਵੀ ਇਹ ਸਾਨੂੰ ਇਹ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਇਹ ਜਾਣਕਾਰੀਆਂ ਚਾਹੀਦੀਆਂ।
ਤੁਹਾਨੇ ਭ੍ਰਿਸ਼ਟਾਚਾਰ ਦਾ ਮੁੱਦਾ ਵੀ ਉਠਾਇਆ ਸੀ ਵੀ ਭ੍ਰਿਸ਼ਟਾਚਾਰ ਬਹੁਤ ਹੋ ਰਿਹਾ ਹੈ। ਕੀ ਬਰਨਾਲੇ ਦੀ ਨਗਰ ਕੌਂਸਲ ਦੇ ਵਿੱਚ ਕੋਈ ਆਇਆ ਮਾਮਲਾ ਭ੍ਰਿਸ਼ਟਾਚਾਰ ਦਾ?
ਦੇਖੋ, ਕੁਛ ਇਸ਼ੂਜ਼ ਮੈਨੂੰ ਜਿਹੜੀ ਤਾਂ ਮੈਂ ਰਿਪੋਰਟ ਮੰਗੀ ਸੀ ਉਹ 'ਚ ਆਇਆ। ਮੈਂ ਇਹਨਾਂ ਨੂੰ ਹੁਣ ਇੱਥੇ ਨੋਟ ਕਰਾਇਆ ਵੀ ਆਹ ਕੰਮ ਤੁਸੀਂ ਇੱਥੇ, ਜਿਵੇਂ ਕਮਿਊਨਿਟੀ ਸੈਂਟਰ ਦਾ ਮੇਰੇ ਧਿਆਨ 'ਚ ਆਇਆ ਸੀ ਵੀ ਇੱਕ ਉੱਥੇ ਸੱਤਰ ਲੱਖ ਦੇ ਵਿੱਚ ਕੰਮ
ਕਿਹੜਾ ਜੀ?
ਸੰਘੇੜਾ ਵਿਖੇ ਇੱਕ ਕਮਿਊਨਿਟੀ ਸੈਂਟਰ ਦਾ ਸੱਤਰ ਲੱਖ ਰੁਪਈਆ ਪਾਸ ਹੋਇਆ ਸੀ।
ਜੀ।
ਜਿਹੜੀ ਉਹਨਾਂ ਮੈਨੂੰ ਰਿਪੋਰਟ ਦਿੱਤੀ ਆ, ਉਹ 'ਚ ਹੰਡਰਡ ਪਰਸੈਂਟ ਜਿਹੜਾ ਕੰਮ ਕੰਪਲੀਟ ਦਿਖਾਇਆ ਹੋਇਆ।
ਜੀ।
ਬਟ ਮੈਂ ਇਹਨਾਂ ਨੂੰ ਜਦੋਂ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਇੱਕ ਰੈਗੂਲੇਸ਼ਨ ਪਾ ਕੇ ਇਹਦਾ nature of work and nature of place change ਕੀਤਾ ਹੋਇਆ। ਇਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਵੀ ਉਹ ਅਸੀਂ ਤੁਹਾਨੂੰ ਰੈਗੂਲੇਸ਼ਨ ਦੇ ਦਾਂਗੇ। ਅਤੇ ਹੋਰ ਵੀ ਈਓ ਸਾਹਿਬ ਨਾਲ ਜੋ ਇਹਦੇ ਇਹਦੇ ਪੁਰਾਣੇ ਕੰਮਾਂ ਬਾਰੇ ਡਿਸਕਸ ਹੋਈ ਹੈ ਤਾਂ ਉਹਨੇ ਕਿਹਾ ਵੀ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਵੀ ਕੋਈ ਐਮਬੈਜ਼ਲਮੈਂਟ ਹੋਈ ਹੈ ਤਾਂ ਸਾਨੂੰ ਤੁਸੀਂ ਦੱਸੋ, ਅਸੀਂ ਤੁਹਾਨੂੰ ਉਹਦੀ ਜਿਹੜਾ ਹੈਗਾ ਉਹਦਾ ਰਿਕਾਰਡ ਦੇ ਦੇ ਦੇਵਾਂਗੇ।
ਇੱਕ ਢਿੱਲੋਂ ਸਾਹਿਬ, ਇਹ ਇਹ ਤੁਹਾਡੇ ਧਿਆਨ 'ਚ ਵੀ ਅੱਜ ਜਿਹੜਾ ਬਜਟ ਆ, ਕੁੱਲ ਕਿੰਨੇ ਰੁਪਏ ਦਾ ਬਜਟ ਸੀ ਤੇ ਕਿੰਨੇ ਦਾ ਪਾਸ ਹੋਇਆ ਟੋਟਲ ਇਹ?
ਇਹ 'ਚ ਮੈਂ ਟੋਟਲ ਜੋੜ ਨਹੀਂ ਲਿਆ ਕਿਉਂਕਿ ਇਹਦੇ ਵੱਖਰੇ ਵੱਖਰੇ ਮਤੇ ਪਾਏ ਹੋਏ ਆ, ਕੋਈ ਅੱਠ ਕਰੋੜ ਦਾ, ਕੋਈ ਪੱਚੀ ਕਰੋੜ ਦਾ। ਲਗਭਗ ਮੈਨੂੰ ਲੱਗਦਾ ਇਹ ਕੰਮ ਸਾਰਾ ਹੋਊਗਾ ਲਗਭਗ ਪੰਜਾਹ ਕਰੋੜ ਦੇ ਕਰੀਬ ਕੰਮ ਹੋਊਗਾ।
ਸਰ, ਕਿੰਨੇ ਮਤਿਆਂ ਦੇ ਅੱਜ ਜਿਹੜਾ ਹੈਗਾ ਅਹ, ਚਰਚਾ ਕੀਤੀ ਸੀ, ਕਿੰਨਿਆਂ ਦੀ ਸਹਿਮਤੀ ਹੋਈ, ਕਿੰਨਿਆਂ ਦੇ ਵਿਰੋਧ ਹੋਇਆ?
ਸਹਿਮਤੀ।
ਦੇਖੋ, ਇੱਥੇ ਇਕੱਤੀ ਮੈਂਬਰਾਂ 'ਚੋਂ ਛੱਬੀ ਮੈਂਬਰ ਹਾਜ਼ਰ ਸੀ ਮੈਥੋਂ ਬਿਨਾਂ, ਅਤੇ ਉਹਨਾਂ ਦੇ ਵਿੱਚੋਂ ਕਈ ਐਮ ਸੀ ਸਾਹਿਬ ਨੂੰ ਆਪਣੋ ਆਪਣੇ ਵਾਰਡਾਂ ਦੇ ਕੰਮਾਂ 'ਤੇ ਕੋਈ ਇਤਰਾਜ਼ ਸੀ, ਉਹਨਾਂ ਦਾ ਉਹ ਨੋਟ ਕੀਤਾ ਗਿਆ। ਉਹਨੂੰ ਅਸੀਂ ਸਾਰੇ ਹਾਊਸ ਨੂੰ ਉਸ ਗੱਲ ਦੇ ਵੀ ਕਿਹਾ ਵੀ ਜੋ ਵੀ ਕਿਸੇ ਐਮ ਸੀ ਦੀ ਸਮੱਸਿਆ ਵੀ ਉਹਨੂੰ ਪੁੱਛ ਕੇ ਉਹਦਾ ਹੱਲ ਕਰਾਇਆ ਜਾਵੇ। ਅਤੇ ਲਗਭਗ ਜਿਹੜੇ ਡਿਵੈਲਪਮੈਂਟ ਦੇ ਕੰਮਾਂ ਨੂੰ ਲੈ ਕੇ ਤਾਂ ਤਕਰੀਬਨ ਸਭ ਦੀ ਸਹਿਮਤੀ ਹੈ, ਪਰ ਜੋ ਸਾਡੀਆਂ ਮੇਰੀਆਂ ਆਪਣੀਆਂ ਕੁਆਰੀ ਸੀਗੀਆਂ ਉਹ ਮੈਂ ਇਹਨਾਂ ਨੂੰ ਨੋਟ ਕਰਵਾਤੀਆਂ ਹੈਗੀਆਂ।
ਤੇ ਸਰ, ਉਹ ਕਿਹੜਾ ਕੰਮ ਹੈ ਜਿਸ ਤੇ ਕਹਿੰਦੇ ਵੀ ਤੇਰਾਂ ਤੇਰਾਂ ਜਾਣੇ ਬਰਾਬਰ ਬਿਲਕੁਲ ਹੋਇਆ ਵੀ?
ਉਹ ਇੱਥੇ ਇੱਕ ਕਲੋਨੀ, ਆਸਥਾ ਕਲੋਨੀ ਹੈ, ਉਹਦਾ ਕੋਈ ਮਸਲਾ ਹੈਗਾ, ਮੈਨੂੰ ਉਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਹੈ ਵੀ ਕੀ ਮਸਲਾ ਹੈ। ਉਹਦੇ ਬਾਰੇ ਕੁਛ ਜਿਹੜੇ ਉਹਨਾਂ ਦੀ ਕੋਈ ਖਾਲ ਵਗੈਰਾ ਉਹਦੀ ਜਗ੍ਹਾ ਨੂੰ ਲੈ ਕੇ ਕੋਈ ਇਸ਼ੂ ਜੀ ਨੇ, ਉਹ 'ਚ ਥੋੜ੍ਹੇ ਮੈਂਬਰਾਂ ਦੀ ਸਹਿਮਤੀ ਨਹੀਂ ਬਣੀ। ਉਸ
ਕਿੰਨੇ ਮੈਂਬਰਾਂ ਦੀ ਸਹਿਮਤੀ ਬਣੀ ਹੈ, ਕਿੰਨੇ ਮੈਂਬਰਾਂ ਦਾ ਵਿਰੋਧ ਹੈ?
ਤੇਰਾਂ ਮੈਂਬਰਾਂ ਨੇ ਜਿਹੜਾ ਹੈਗਾ ਉਹ 'ਚ ਵਿਰੋਧ ਦਰਜ ਕਰਾਇਆ ਆਪਣਾ, ਅਤੇ ਛੱਬੀ ਸੀਗੇ, ਤੇਰਾਂ ਦਾ ਤੇਰਾਂ ਉਹਨਾਂ ਉਹਦੀ ਫੇਵਰ 'ਚ ਨੇ।
ਤੇ ਪ੍ਰੋਸੀਡਿੰਗ ਦੇ ਵਿੱਚ ਪ੍ਰੋਸੀਡਿੰਗ ਦੇ ਵਿੱਚ
ਤੁਹਾਡਾ ਕੀ ਪੱਖ ਹੈ ਉਹਦੇ ਨਾਲ?
ਮੈਂ ਆਪਣਾ ਪੱਖ ਨੂੰ ਪੂਰੀ ਤਰ੍ਹਾਂ ਘੋਖ ਕੇ ਉਹ 'ਚ ਕਾਨੂੰਨ ਕੀ ਕਹਿੰਦਾ, ਅਤੇ ਮੈਂ ਕਿਸੇ ਡਿਵੈਲਪਮੈਂਟ ਦੇ ਕੰਮ ਦੇ ਵਿੱਚ ਰੋੜਾ ਵੀ ਨਹੀਂ ਬਣਨਾ ਚਾਹੁੰਦਾ ਅਤੇ ਮੈਂ ਇਹ ਵੀ ਨਹੀਂ ਚਾਹੁੰਦਾ ਕੋਈ ਗਲਤ ਹੋਵੇ।
ਇੱਕ ਐਮਐਲਏ ਸਾਹਿਬ,
ਜਿੰਨਾ ਚਿਰ ਉਹਨੂੰ ਮੈਂ ਪੂਰਾ ਘੋਖਦਾ ਨਹੀਂ ਵੀ ਉਹ ਮਸਲਾ ਕੀ ਹੈ, ਕਿਉਂਕਿ ਉਹਦਾ ਜਿਹੜਾ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ ਜਾਣ ਵਾਸਤੇ ਲਿਖਿਆ ਹੋਇਆ, ਉਹ ਸਾਰੀ ਚੀਜ਼ ਨੂੰ ਦੇਖ ਕੇ ਮੈਂ ਆਪਣਾ ਉਹਦੇ 'ਚ ਆਪਣਾ ਵੋਟ ਦੇਣਾ।
ਇੱਕ ਕੋਈ ਬਰਨਾਲੇ ਦੇ ਸਵਾਗਤੀ ਗੇਟ ਦਾ ਸੀ, ਉਹ ਲਿਖਿਆ ਸੀ, ਉਹ ਨਾ ਕੋਈ ਉਹਦਾ ਐਡਰੈਸ ਸੀ ਨਾ ਜਗ੍ਹਾ ਸੀ ਉਹਦਾ, ਉਹ ਮੁੱਦੇ ਦਾ ਕੀ ਹੋਇਆ ਜੀ? ਉਹ
ਅਸੀਂ ਉਹ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੇ ਸਵਾਗਤੀ ਗੇਟਾਂ ਦਾ ਕੰਮ ਬਾਅਦ 'ਚ ਕਰਾਂਗੇ, ਪਹਿਲਾਂ ਅਸੀਂ ਲੋਕਾਂ ਨੂੰ ਪੀਣ ਦਾ ਪਾਣੀ ਮੁਹੱਈਆ ਕਰਾਈਏ, ਸੀਵਰੇਜ ਦੇ ਕੰਮ ਕਰਵਾਈਏ, ਜਿਹੜੀਆਂ ਲੋਕਾਂ ਦੀਆਂ ਬੇਸਿਕ ਨੀਡਜ਼ ਨੇ ਵੀ ਉਹਨਾਂ ਨੂੰ ਪਹਿਲ ਪਹਿਲਾਂ ਉਹਨਾਂ ਨੂੰ ਪਹਿਲ ਦੇਵਾਂਗੇ, ਜਿਹੜੇ ਸਵਾਗਤੀ ਗੇਟ ਨੇ ਉਹ ਉਦੋਂ ਬਾਅਦ ਦੇਖਾਂਗੇ।
ਉਹ ਮਤਾ ਹੋ ਗਿਆ ਪਾਸ ਜਾਂ ਰੱਦ ਹੋ ਗਿਆ ਜੀ?
ਨਹੀਂ ਨਹੀਂ, ਉਹ ਅਸੀਂ ਕਟਾਤਾ ਵਿੱਚੋਂ ਦੀ
ਜੀ, ਤੇ ਇੱਕ ਨਾ ਜੀ ਉਹ ਕੁੱਤਿਆਂ ਵਾਲਾ ਸੀ, ਨਸਬੰਦੀ ਵਾਲਾ, ਉਹ ਪਾਸ ਹੋ ਗਿਆ ਜਾਂ ਨਹੀਂ ਹੋਇਆ ਜੀ?
ਜੀ। ਦੇਖੋ, ਜਿਹੜਾ ਹੋਏਗਾ ਉਹ ਹਾਈ ਕੋਰਟ ਦੀ ਕੋਈ ਰੂਲਿੰਗ ਸੀਗੀ, ਇਹਨਾਂ ਨੇ ਉਹਦੇ ਆਧਾਰ 'ਤੇ ਪਹਿਲਾਂ ਉਹ ਕੰਮ ਕਰਵਾਇਆ ਸੀ। ਉੱਥੇ ਮੈਂ ਜਿੱਥੇ ਕੰਮ ਕੀਤਾ, ਮੈਂ ਉੱਥੇ ਖੁਦ ਵਿਜ਼ਿਟ ਵੀ ਕੀਤੀ ਹੈ, ਅਤੇ ਉਹ ਉੱਥੇ ਉਹਨਾਂ ਨੇ ਕੰਮ ਜਿਹੜਾ ਉਹ ਆਲਰੇਡੀ ਮੈਂ ਦੇਖਿਆ, ਉਹਦੇ ਲਈ ਜੋ ਉਹਨੂੰ ਸੁਵਿਧਾਵਾਂ ਚਾਹੀਦੀਆਂ ਸੀ ਉਹ ਡਾਕਟਰ ਨੂੰ ਨਸਬੰਦੀ ਕਰਨ ਵਾਸਤੇ ਉਹ ਉਹਨਾਂ ਨੇ ਕੰਮ ਕਰਾਇਆ ਹੋਇਆ, ਲੇਕਿਨ ਉਹ ਮਤਾ ਅੱਜ ਪਾਸ ਕਰਵਾਇਆ। ਪਰ ਉਹਦਾ ਇੱਕ ਇਸ਼ੂ ਹੋਰ ਸੀ, ਉੱਥੇ ਇੱਕ ਉਹ ਗਊਸ਼ਾਲਾ ਸੀ, ਉਹਦਾ ਥੋੜ੍ਹਾ ਟਾਈਮ ਪਹਿਲਾਂ ਉਹਦੀ ਰੈਨੋਵੇਸ਼ਨ ਦਾ ਦਸ ਲੱਖ ਰੁਪਈਆ ਖਰਚਾ ਪਾਇਆ ਹੋਇਆ, ਪਰ ਉਹ ਵਿਜ਼ਿਟ ਕੀਤਾ, ਮੈਨੂੰ ਕਿਤੇ ਉੱਥੇ ਨਜ਼ਰ ਨਹੀਂ ਆਇਆ। ਉਹ ਮੈਂ ਈਓ ਸਾਹਿਬ ਜ਼ਰੂਰ ਕਿਹਾ ਵੀ ਇਹਨੂੰ ਵੈਰੀਫਾਈ ਕਰੋ।
ਉਹ ਕਿਹੜੀ ਜਗ੍ਹਾ
ਉਹ ਜਿਹੜੀ ਚੌਵੀ ਨੰਬਰ ਵਾਰਡ ਦੇ ਵਿੱਚ ਗਊਸ਼ਾਲਾ, ਉੱਥੇ ਹੀ ਉਹ ਜਿਹੜਾ ਬਣਾਇਆ ਹੋਸਪਿਟਲ ਕੁੱਤੇ ਨਸਬੰਦੀ ਕਰਨ ਦਾ, ਹੁਣ ਗਊਸ਼ਾਲਾ ਉੱਥੋਂ ਸ਼ਿਫਟ ਕਰਤੀ ਹੈ। ਅਤੇ ਜਿਹੜਾ ਦਸ ਲੱਖ ਰੁਪਈਆ ਰੈਨੋਵੇਸ਼ਨ ਦਾ ਪਾਇਆ, ਉਹਦਾ ਮੈਂ ਇਹਨਾਂ ਨੂੰ ਕਿਹਾ ਵੀ ਇਹਨੂੰ ਵੈਰੀਫਾਈ ਕਰਕੇ ਦੱਸੋ, ਕਿਉਂਕਿ ਮੈਂ ਖੁਦ ਵਿਜ਼ਿਟ ਕੀਤੀ ਸੀ ਉੱਥੇ। ਉਹਦੇ ਵਿੱਚ ਜੋ ਜਿਹੜਾ ਡੌਗ ਦੀ ਨਸਬੰਦੀ ਦਾ ਸੀਗਾ, ਉਹ ਤਾਂ ਉੱਥੇ ਮੈਂ ਕੰਮ ਹੋਇਆ ਦੇਖਿਆ ਹੋਇਆ।
ਇਹ ਕਿਹੜਾ ਵਾਰਡ ਨੰਬਰ ਚੌਵੀ ਤੇ?
ਇਹ ਵਾਰਡ ਨੰਬਰ ਚੌਵੀ, ਜਦੋਂ ਖੁੱਡੀ ਤੋਂ ਆਪਾਂ ਹੰਡਾਏ ਨੂੰ ਆਉਣੇ ਆ, ਮੰਦਰ ਦੇ ਸਾਹਮਣੇ ਜਿਹੜੀ ਪੁਰਾਣੀ ਗਊਸ਼ਾਲਾ ਬਣੀ ਹੋਈ ਸੀ, ਮਿਊਨਿਸਪੈਲਿਟੀ ਦੀ ਸੀਗੀ, ਉੱਥੇ ਉਹ
ਤੇ ਉਹ ਡਿਟੇਲਿੰਗ ਤੇ ਕੋਈ ਚਰਚਾ ਹੋਈ ਹੈ ਜੀ ਵੀ ਇੱਕ ਕੁੱਤੇ ਦੇ ਕਿੰਨੇ ਰੁਪਏ ਲੱਗਣੇ, ਜਾਂ ਪਿੱਛੇ ਜੇ ਲੁਧਿਆਣੇ ਇਹ ਮਤਾ ਪਾਸ ਹੋਇਆ ਵੀ ਤੇਰਾਂ ਸੌ ਸਾਢੇ ਤੇਰਾਂ ਸੌ ਰੁਪਏ ਲੱਗ।
ਨਹੀਂ, ਇਹ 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 ਕੁੱਤੇ ਦੀ ਉਹ ਉਸ ਤਰ੍ਹਾਂ ਦਾ ਮਤਾ ਨਹੀਂ, ਸਿਰਫ ਇਹ 'ਚ ਕੀ ਜਿਹੜੀ ਆ ਉਹਨੂੰ ਉੱਥੇ ਬਿਲਡਿੰਗ ਦੇ ਵਿੱਚ ਕੋਈ ਸੁਵਿਧਾਵਾਂ ਚਾਹੀਦੀਆਂ ਸੀ, ਛੇ ਸੱਤ ਲੱਖ ਰੁਪਏ ਦਾ ਕੰਮ ਸੀ, ਸਿਰਫ ਉਹ ਉਹਦੇ ਚਰਚਾ ਹੋਈ।
ਐਮਐਲਏ ਸਾਹਿਬ, ਅੱਜ ਵਿਧਾਨ ਸਭਾ ਦਾ ਸੈਸ਼ਨ ਵੀ ਆ, ਉਹ ਛੱਡ ਕੇ ਤੁਸੀਂ ਮਿਊਨਿਸਪਲ ਕਮੇਟੀ ਦੀ ਮੀਟਿੰਗ ਨੂੰ ਪਹਿਲ ਦਿੱਤੀ, ਤੁਹਾਨੂੰ ਲੱਗਦਾ ਵੀ ਅਹ, ਇਹਦਾ ਕਾਰਨ ਕੀ ਆ?
ਦੇਖੋ, ਦੋਨੇ ਹੀ ਮੇਰੇ ਲਈ ਬੜੇ ਜ਼ਰੂਰੀ ਸੀਗੇ, ਜਿਹੜਾ ਵਿਧਾਨ ਸਭਾ ਸੈਸ਼ਨ ਵੀ ਜ਼ਰੂਰੀ ਸੀਗਾ ਅਤੇ ਬਟ ਜਿਹੜਾ ਇੱਥੋਂ ਵਾਲਾ ਸੀ, ਮੈਂ ਚਾਹੇ ਪਾਰਟੀ ਨੇ ਮੈਨੂੰ ਅੱਜ ਵਿਪ ਵੀ ਜਾਰੀ ਕੀਤਾ ਸੀ, ਸਾਰੇ ਐਮ ਐਲ ਏ ਤੁਸੀਂ ਹਾਜ਼ਰ ਨੇ, ਪਰ ਮੈਂ ਸੀ ਐਲ ਪੀ ਸਾਹਿਬ ਤੋਂ ਇਸ ਗੱਲ ਦੀ ਛੁੱਟੀ ਲਈ ਸੀ ਵੀ ਮੇਰੇ ਹਲਕੇ ਦੇ ਵਿਕਾਸ ਕੰਮਾਂ ਦੀ ਗੱਲ ਆ, ਵੀ ਮੈਂ ਉੱਥੇ ਖੁਦ ਉਹਨੂੰ ਉਹਦੀ ਨਿਗਰਾਨੀ ਕਰਨੀ ਚਾਹੁੰਦਾ, ਮੈਂ ਦੇਖਣਾ ਚਾਹੁੰਦਾ ਕਿੱਥੇ ਕੀ ਹੋ ਰਿਹਾ, ਕਿਉਂਕਿ ਮੇਰੇ ਕੋਲੇ ਜਦੋਂ ਮੈਨੂੰ ਰੋਜ਼ ਕੋਈ ਫੋਨ ਵੀ ਆਉਂਦੇ ਨੇ, ਲੋਕ ਮਿਲਣ ਵੀ ਆਉਂਦੇ, ਸਾਡੇ ਸਾਡੇ ਇੱਥੇ ਪੀਣ ਵਾਲਾ ਪਾਣੀ ਨਹੀਂ, ਸਾਡੇ ਇੱਥੇ ਗਲੀਆਂ ਨਹੀਂ ਹੈਗੀਆਂ, ਸਾਡਾ ਸੀਵਰੇਜ ਨਹੀਂ ਹੈ, ਤਾਂ ਮੈਂ ਹਰ ਚੀਜ਼ ਨੂੰ ਆਪ ਵਿੱਚ ਬਹਿ ਕੇ ਦੇਖਣਾ ਚਾਹੁੰਦਾ ਸੀ। ਇਸ ਲਈ ਫਿਰ ਮੈਂ ਪਹਿਲ ਦਿੱਤੀ ਵੀ ਮੈਂ ਜਿਹੜੇ ਸਾਡੇ ਹਲਕੇ ਦੇ ਮੇਰੇ ਹਲਕੇ ਦੇ ਵਿੱਚ ਵਿਕਾਸ ਕਾਰਜ ਹੋ ਰਹੇ ਨੇ, ਮੈਂ ਉਹਨਾਂ ਨੂੰ ਉਹ ਆਪਣੀ ਦੇਖ ਰੇਖ ਹੇਠ ਉਹ ਉਹ ਮੀਟਿੰਗ ਦੇ ਵਿੱਚ ਜਾਵਾਂ ਵੀ ਉੱਥੇ ਜਿੱਥੇ ਕੋਈ ਲੱਗਿਆ, ਜਿਵੇਂ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਮੇਰੀ ਕੁਛ ਕੁਆਰੀ ਸੀਗੀਆਂ ਵੀ ਜੋ ਤੁਸੀਂ ਗਲੀਆਂ ਨਾਲੀਆਂ ਬਣਾ ਰਹੇ ਹੋ, ਉਹਦਾ ਕੰਮ ਪਹਿਲਾਂ ਕਦੋਂ ਹੋਇਆ ਅਤੇ ਜਾਂ ਉਹਦੇ ਮੈਨੂੰ ਨਕਸ਼ੇ ਪ੍ਰੋਵਾਈਡ ਕਰਾਓ ਵੀ ਇਹ ਕਿਹੜੀ ਗਲੀ ਹੈ। ਤਾਂ ਅਜਿਹਾ ਕੁਛ ਮੈਂ ਇਹਨਾਂ ਨੂੰ ਥੋੜ੍ਹਾ ਬਹੁਤਾ ਇਹਨੂੰ ਇਸ ਚੀਜ਼ ਨੂੰ ਮੈਂ ਖੁਦ ਦੇਖਣਾ ਚਾਹੁੰਦਾ ਸੀਗਾ।
ਜਿੰਨਾ ਕੁ ਰਿਕਾਰਡ ਤੁਹਾਨੂੰ ਇਹਨਾਂ ਨੇ ਦਿੱਤਾ, ਉਹਨੂੰ ਘੋਖਿਆ ਤੁਸੀਂ, ਲੱਗਦਾ ਕੋਈ ਗੜਬੜ ਸਾਹਮਣੇ ਆਈ ਹੈ ਜਿਹੜਾ ਰਿਕਾਰਡ ਦਿੱਤਾ ਤੁਹਾਨੂੰ ਮੰਗਿਆ ਸੀ?
ਹਾਂਜੀ, ਦੇਖੋ, ਰਿਕਾਰਡ ਦੇ ਵਿੱਚ ਮੈਨੂੰ ਜਿਹੜੀ ਤਾਂ ਹੈਗੀ ਆ ਗਲੀਆਂ ਨਾਲੀਆਂ ਦਾ ਸਿਸਟਮ ਹੈ, ਉਹ ਤਾਂ ਦੇਖੋ ਅਸੀਂ ਇਹਨੂੰ ਉਹਦਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਜਿਵੇਂ ਕਹਿ ਤਾ ਵੀ ਵਾਰਡ ਨੰਬਰ ਇੱਕ ਦੇ ਵਿੱਚ ਅਸੀਂ ਆਹ ਗਲੀਆਂ ਬਣਾਈਆਂ, ਉਹ ਤਾਂ ਦੇਖਿਆ ਜਾਊਗਾ ਜਾ ਕੇ, ਜਾਂ ਕੋਈ ਏਜੰਸੀ ਹਾਇਰ ਕਰਾਂਗੇ, ਉਹ ਚੈੱਕ ਕਰੂਗੀ। ਪਰ ਜਿੰਨਾ ਕਿ ਮੇਰੇ ਧਿਆਨ 'ਚ ਹੈ, ਜਿਵੇਂ ਕਮਿਊਨਿਟੀ ਹਾਲ ਦਾ ਇੱਥੇ ਲਿਖਿਆ ਹੋਇਆ ਸੀ ਵੀ ਸੱਤਰ ਲੱਖ ਰੁਪਏ ਦਾ ਸੰਘੇੜਾ ਵਿੱਚ ਬਣਾਇਆ, ਪਰ ਉੱਥੇ ਬਣਿਆ ਨਹੀਂ ਸੀ, ਤਾਂ ਉਹਨਾਂ ਨੇ ਇਹਨੂੰ ਕਲੈਰੀਫਾਈ ਕੀਤਾ ਹੁਣ ਵੀ ਮੈਨੂੰ ਵੀ ਇੱਥੇ ਅਸੀਂ ਇਹਨੂੰ ਇੱਕ ਰੈਗੂਲੇਸ਼ਨ ਪਾ ਕੇ ਇਹ ਵਾਰਡ ਨੰਬਰ ਛੱਬੀ ਹੈ ਜਾਂ ਸਤਾਈ ਹੈ, ਉਹ 'ਚ ਅਸੀਂ ਇਹਨੂੰ ਇਹ ਫੰਡ ਸ਼ਿਫਟ ਕੀਤੇ ਨੇ। ਤੇ ਉਹ ਰੈਗੂਲੇਸ਼ਨ ਦੀ ਮੈਂ ਕਾਪੀ ਮੰਗੀ ਉਹਨਾਂ ਤੋਂ ਵੀ ਜੋ ਜਿਹੜਾ ਹਾਊਸ ਦੀ ਜੇ ਪ੍ਰਵਾਨਗੀ ਤੁਹਾਨੂੰ ਦਿੱਤੀ ਹੈ ਤਾਂ ਉਹਦਾ ਸਾਨੂੰ ਮੈਨੂੰ ਉਹਦਾ ਰੈਗੂਲੇਸ਼ਨ ਦਿਓ। ਇਸੇ ਤਰ੍ਹਾਂ ਹੀ ਇੱਕ ਇੱਥੇ ਮੁੱਦਾ ਹੈਗਾ ਨਾਈਨਟੀ ਟੂ ਲੱਖ ਦਾ ਛੱਪੜਾਂ ਦਾ ਨਵੀਂਕਰਨ ਕਰਨ ਵਾਸਤੇ ਮਿਊਨਿਸਪੈਲਿਟੀ ਦੇ ਵਿੱਚ, ਅਤੇ ਉਹ ਵੀ ਮੈਂ ਦੇਖਿਆ ਹੈਗਾ ਵੀ ਕਿਤੇ ਵੀ ਉਹ ਜਿਹੜਾ ਛੱਪੜ ਹੈ ਜਾਂ ਕਿਤੇ ਨਵੀਂਕਰਨ ਇਸ ਤਰ੍ਹਾਂ ਦਾ ਨਹੀਂ ਹੋਇਆ ਵੀ ਜਿੱਥੇ ਬਾਨਵੇਂ ਲੱਖ ਰੁਪਈਆ ਖਰਚਿਆ ਗਿਆ ਹੋਵੇ। ਉਹਦੀ ਵੀ ਮੈਂ ਜਾਣਕਾਰੀ ਮੰਗੀ ਆ ਵੀ ਕਿ ਇਹ ਫੰਡ ਤੁਸੀਂ ਕਿੱਥੇ ਯੂਟੀਲਾਈਜ਼ ਕੀਤੇ ਆ, ਕਿਹੜੇ ਮਤੇ ਅਧੀਨ ਕੀਤੇ ਆ। ਤਾਂ ਉਹਦੀ ਈਓ ਸਾਹਿਬ ਨੇ ਭਰੋਸਾ ਦਿਵਾਇਆ ਵੀ ਮੈਂ ਤੁਹਾਨੂੰ ਵੈਰੀ ਸ਼ੋਰਟਲੀ ਵੀ ਇਹਦੀ ਜਿਹੜੀ ਜਾਣਕਾਰੀ ਅਤੇ ਉਹਦੇ 'ਤੇ ਰੈਗੂਲੇਸ਼ਨ ਮੁਹੱਈਆ ਕਰਵਾਉਂਦਾ।
ਜਿਹੜਾ ਪਿਛਲੇ ਦਿਨਾਂ 'ਚ ਤੁਸੀਂ ਚੌਵੀ ਲੱਖ ਦੀ ਕੰਧ ਵਾਲਾ ਮਾਮਲਾ ਉਠਾਇਆ ਸੀ, ਉਹਦੇ 'ਤੇ ਕੀ ਹੋਇਆ ਜੀ? ਅੱਜ ਕੋਈ ਗੱਲ ਹੋਈ ਉੱਤੇ?
ਉਹਦੇ 'ਤੇ ਇਹਨਾਂ ਨੇ ਮੈਨੂੰ ਇੱਕ ਜਿਹੜਾ ਇੱਕ ਨੋਟਿੰਗ ਅਧੀਨ ਅੱਜ ਮੈਂ ਇਹਨਾਂ ਨੂੰ ਕਿਹਾ ਵੀ ਸੀ ਵੀ ਤੁਸੀਂ ਇੱਦਾਂ ਨਹੀਂ ਲ- ਕਰ ਸਕਦੇ, ਠੀਕ ਹੈ ਮਿਊਨਿਸਪੈਲਿਟੀ ਦੇ ਫੰਡ ਨੇ, ਜੇ ਸਾਨੂੰ ਉੱਥੇ ਉਹ ਨਹੀਂ, ਜੇਕਰ ਉਹ ਕੰਧ ਦੀ ਸਾਨੂੰ ਉੱਥੇ ਨਹੀਂ ਲੋੜ, ਅਸੀਂ ਠੀਕ ਆ ਉਹ ਪੈਸਾ ਵੇਸਟ ਨਹੀਂ ਕਰਨਾ ਵੀ ਕੰਧ ਦਾ ਜਦੋਂ ਲੋੜ ਹੋਊ ਉਦੋਂ ਬਣ ਜੂਗੀ, ਪਰ ਲਾਈਕ this ਇਸ ਤਰ੍ਹਾਂ ਇੱਕ ਨੋਟਿੰਗ ਲਾ ਕੇ ਅਸੀਂ ਉਹਨੂੰ ਫੰਡ ਨੂੰ ਕਿਸੇ ਹੋਰ ਪਾਸੇ ਨਹੀਂ ਯੂਟੀਲਾਈਜ਼ ਕਰ ਸਕਦੇ। ਉਹ ਮਤਲਬ ਜਿਹੜਾ ਮਤਾ ਪ੍ਰੋਪਰ ਹਾਊਸ ਦੀ ਪ੍ਰਵਾਨਗੀ ਨਾਲ ਕੈਂਸਲ ਹੋਣਾ ਚਾਹੀਦਾ ਸੀ। ਨਵਾਂ ਮਤਾ ਜਿੱਥੇ ਵੀ ਉਹ ਪੈਸੇ ਮਿਊਨਿਸਪੈਲਿਟੀ ਖਰਚਣਾ ਚਾਹੁੰਦੀ ਹੈ, ਉਹਦੇ ਵਾਸਤੇ ਇੱਕ ਨਵਾਂ ਮਤਾ, ਨਵਾਂ ਟੈਂਡਰ, ਨਵਾਂ ਉਹਦਾ ਐਸਟੀਮੇਟ ਬਣ ਕੇ ਉਹ ਕੰਮ ਹੋਣਾ ਚਾਹੀਦਾ ਸੀ। ਉਹ ਜਾਂਚ ਦਾ ਵਿਸ਼ਾ ਵੀ ਉਹਦਾ ਮੇਰੇ ਕੋਲ ਸਿਰਫ ਉਹਨਾਂ ਨੇ ਇੱਕ ਨੋਟਿੰਗ ਦਿੱਤੀ ਆ ਵੀ ਅਸੀਂ ਇਸ ਨੋਟਿੰਗ ਦੇ ਆਧਾਰ 'ਤੇ ਉਸੇ ਹੀ ਜਿਹੜਾ ਹੈਗਾ ਠੇਕੇਦਾਰ ਨੂੰ ਉਹਨਾਂ ਨੇ ਅਦਰ ਕੰਮ ਕਰਨ ਲਈ ਵੀ ਸੀਵਰੇਜ ਦੇ ਢੱਕਣ ਠੀਕ ਕਰਨੇ ਆ, ਅਸੀਂ ਡਿਵਾਈਡਰ ਠੀਕ ਕਰਨਾ, ਇੱਦਾਂ ਦਾ ਕੁਛ ਲਿਖਿਆ ਹੋਇਆ ਉਹਦੇ ਵਿੱਚ, ਅਤੇ ਉਹਦੀ ਜਿਹੜੀ ਡਿਟੇਲ ਆ ਉਹ ਕਹਿੰਦੇ ਅਸੀਂ ਤੁਹਾਨੂੰ ਉਹ ਜਿਹੜਾ ਕੰਮ ਕਰਵਾਇਆ ਮੁਹੱਈਆ ਕਰਾਵਾਂਗੇ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਮਤਿਆਂ ਦੇ ਰਜਿਸਟਰ ਮੀਟਿੰਗ ਦੇ ਵਿੱਚ ਹੀ ਹੁੰਦੇ ਨੇ, ਬਲਕਿ ਉਹ ਮੌਕੇ ਤੇ ਵੀ ਤੁਹਾਨੂੰ ਦਿਖਾ ਸਕਦੇ ਸੀ। ਕੀ ਇਹ ਟਾਲ ਮਟੋਲ ਦੀ ਨੀਤੀ ਨਹੀਂ ਹੈਗੀ?
ਉਹ ਮੰਗੀ ਆ ਜੀ। ਅੱਜ ਜਿਹੜਾ ਹਾਊਸ ਦਾ ਜਿਹੜਾ ਏਜੰਡਾ ਬਹੁਤ ਵੱਡਾ ਸੀ, ਉਹ ਤੋਂ ਹੀ ਹੁਣ ਵਿਹਲੇ ਹੋਏ ਹਾਂ, ਤਾਂ ਮੈਂ ਡਿਟੇਲ ਮੰਗੀ ਜਿਹੜੀ ਐਮ ਬੀ ਬੁੱਕ ਹੁੰਦੀ ਹੈ ਇਹਨਾਂ ਦੀ, ਜਿਹਦੇ 'ਤੇ ਬਿੱਲ ਚੜ੍ਹਾਏ ਜਾਂਦੇ, ਉਹਦੀ ਐਮ ਬੁੱਕ ਡਿਟੇਲ ਲਵਾਂਗੇ।
ਜੀ,
ਅਤੇ ਵੈਸੇ ਕੁਛ ਮੈਨੂੰ ਜਿਹੜੀਆਂ ਜਾਣਕਾਰੀ ਮੈਂ ਮੰਗੀਆਂ ਸੀ, ਉਹ 'ਚੋਂ ਕਾਫੀ ਜਾਣਕਾਰੀਆਂ ਅਧੂਰੀਆਂ। ਮੈਨੂੰ ਲਿਖ ਕੇ ਦਿੱਤਾ ਵੀ ਮੇਰੀ ਐਜ਼ ਪਰ ਮਾਈ ਲੈਟਰ ਵੀ ਮੈਨੂੰ ਜਿਹੜੀ ਜਾਣਕਾਰੀ ਉਹ ਪੂਰੀ ਦਿੱਤੀ ਜਾਵੇ। ਅਤੇ ਹੋ ਸਕਦਾ ਵੀ ਮੈਨੂੰ ਜਿਹੜਾ ਆਲਰੇਡੀ ਮੈਂ ਮੀਟਿੰਗ ਆਉਣ ਤੋਂ ਪਹਿਲਾਂ ਇਹਨੂੰ ਵਿਧਾਨ ਸਭਾ ਦੇ ਵਿੱਚ ਜਿਹੜਾ ਹੈਗਾ ਇਹਨੂੰ ਮੈਂ ਕਾਲ ਅਟੈਂਸ਼ਨ ਇੱਕ ਮਤ ਹੁੰਦਾ ਜਿਹੜਾ ਐਮਰਜੈਂਸੀ ਤੁਸੀਂ ਉਹਦੀਆਂ ਉਹ ਲੈ ਸਕਦੇ ਹੋ। ਤਾਂ ਉਹ ਮੇਰਾ ਮੈਂ ਆਲਰੇਡੀ ਜਿਹੜਾ ਜਦੋਂ ਲਾਸਟ ਫਰਾਈਡੇ ਮੈਂ ਉਹ ਦੇ ਆਇਆ ਸੀ, ਅੱਜ ਉਹ ਮੇਰਾ ਸਾਡੇ ਸੀ ਐਲ ਪੀ ਦਫ਼ਤਰ ਉਹਨੇ ਉੱਥੇ ਜਮ੍ਹਾਂ ਕਰਵਾ ਤਾ ਉਹਦਾ ਜਿਹੜੀ ਸਾਰੀ ਜਾਣਕਾਰੀ ਆ ਉਹਦੇ ਜੱਜ। ਉਹ 'ਚ ਮੈਂ ਸਿਰਫ ਇਹੀ ਪੁੱਛਿਆ ਵੀ ਲਾਈਕ this, ਵੀ ਇਸ ਤਰ੍ਹਾਂ ਤੁਸੀਂ ਜਿਹੜਾ ਵਿਦਆਊਟ ਹਾਊਸ ਪ੍ਰਵਾਨਗੀ ਮੰਤਵ ਜਿਹੜਾ ਨੇਚਰ ਆਫ ਵਰਕ ਜਾਂ ਨੇਚਰ ਆਫ ਪਲੇਸ ਕਰ ਸਕਦੇ ਹੋ? ਜੇ ਨਹੀਂ ਕਰ ਸਕਦੇ ਤਾਂ ਇਹ ਕਿਉਂ ਕੀਤਾ ਗਿਆ? ਤਾਂ ਉਹ ਜਿਹੜੀ ਹੈਗੀ ਆ ਡਿਪਾਰਟਮੈਂਟ ਮੈਨੂੰ ਉਹਦੀ ਪੂਰੀ ਜਾਣਕਾਰੀ ਮੁਹੱਈਆ ਕਰਵਾਊਗਾ। ਜਦੋਂ ਉਹ ਜਾਣਕਾਰੀ ਆ ਜਾਊਗੀ ਤਾਂ ਉਦੋਂ ਅੱਗੇ ਅਸੀਂ ਇਸ 'ਤੇ ਗੱਲ ਕਰਾਂਗੇ।
ਇੱਕ ਇਹ ਵੀ ਚਰਚਾ ਤੁਹਾਡੇ ਧਨੌਲੇ ਦਾ ਮੁੱਦਾ ਵੀ ਉਠਾਇਆ ਸੀ,
ਮਹੀਨੇ ਮਹੀਨੇ ਬਾਅਦ ਮੀਟਿੰਗ ਕਰਨੀ ਚਾਹੀਦੀ ਸੀ, ਇਹਨਾਂ ਨੇ
ਹੂੰ ਹਾਂਜੀ
ਬਰਨਾਲੇ ਤੋਂ ਹਟ ਕੇ ਆਪਣੇ ਹਲਕੇ ਦੀ ਗੱਲ ਹੈਗੀ ਹੈ,
ਸਾਲ ਬਾਅਦ ਕੀਤੀ ਹੈ।
ਹਾਂਜੀ
ਧਨੌਲੇ ਦਾ ਭ੍ਰਿਸ਼ਟਾਚਾਰ ਦਾ ਮੁੱਦਾ ਉਠਾਇਆ ਸੀ, ਜਿਹੜਾ ਟ੍ਰੀਟਮੈਂਟ ਪਲਾਂਟ ਲਈ ਜਗ੍ਹਾ ਸੀਗੀ।
ਹੂੰ ਮੇਰੇ ਕੋਲੇ ਸਿਰਫ ਮਸਲਾ ਆਇਆ ਸੀ ਵੀ ਉਹਨੂੰ ਪੁਲਿਸ ਨੇ ਫੜ ਲਿਆ। ਜਦੋਂ ਉਹ 'ਚ ਮੈਂ ਦਾਖਲਅੰਦਾਜ਼ੀ ਕੀਤੀ ਤਾਂ ਪੁਲਿਸ ਨੇ ਉਹ ਬੰਦੇ ਨੂੰ ਛੱਡ ਦਿੱਤਾ। ਉਹ ਤੋਂ ਬਾਅਦ ਉਹ ਬੰਦਿਆਂ ਨੇ ਵੀ ਮੇਰੇ ਨਾਲ ਕੋਈ ਸੰਪਰਕ ਨਹੀਂ ਕੀਤਾ, ਉਹ ਕੀ ਗੱਲ ਹੈ, ਕੀ ਬਾਤ ਹੈ। ਅਤੇ ਉਹ ਅਖਬਾਰਾਂ ਦੀਆਂ ਖਬਰਾਂ ਦੇਖ ਕੇ ਡੀ ਸੀ ਸਾਹਿਬ ਨੇ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਉਹ ਕੀ ਜਾਂਚ ਕਰਦੀ ਹੈ, ਜਦੋਂ ਉਹਦੀ ਜਾਂਚ ਰਿਪੋਰਟ ਆਊਗੀ, ਉਹ ਤੋਂ ਬਾਅਦ ਆਪਾਂ ਅਗਲੀ ਜਿਹੜੀ ਕਾਰਵਾਈ ਉਹ ਕਰਾਂਗੇ। ਅਤੇ ਇੱਕ ਦੂਸਰੀ ਬੜਾ ਸਾਡੇ ਸ਼ਹਿਰ ਦਾ ਇੰਪੋਰਟੈਂਟ ਇਸ਼ੂ ਹੈ, ਸਾਡੇ ਕੋਲ ਇੱਕ ਪਾਰਕ ਤਾਂ ਇੱਥੇ ਇੱਕੋ ਹੀ ਪਾਰਕ ਆ, ਸ਼ਹੀਦ ਭਗਤ ਸਿੰਘ ਪਾਰਕ, ਪਰ ਉਹਦੀ ਜਿਹੜੀ ਜਗ੍ਹਾ ਉਹ ਕਿਸੇ ਹੋਰ ਡਿਪਾਰਟਮੈਂਟ ਕੋਲ ਹੈ। ਅਤੇ ਅੱਜ ਮੈਂ ਮਿਊਨਿਸਪੈਲਿਟੀ ਕੋਲੇ ਉਹਦੀ ਮੰਗ ਰੱਖੀ ਹੈ ਵੀ ਤੁਸੀਂ ਇਹਦਾ ਪ੍ਰੋਸੀਜਰ ਸ਼ੁਰੂ ਕਰੋ, ਜਿਹੜੇ ਵੀ ਡਿਪਾਰਟਮੈਂਟ ਕੋਲੇ ਉਹਦਾ ਹੈਗਾ। ਅਸੀਂ ਜਿਹੜੇ ਇੱਥੋਂ ਦੇ ਸੱਤਾਧਾਰੀ ਪਾਰਟੀ ਸਾਡੇ ਆਗੂ ਆ, ਅਸੀਂ ਉਹਨਾਂ ਨੂੰ ਵੀ ਕਹਾਂਗੇ ਉਹਨੂੰ ਨਾਲ ਲੈ ਕੇ ਵੀ ਉਹ ਜਿਹੜੀ ਜਗ੍ਹਾ ਜਿਹੜੀ ਉਹ ਪਾਰਕ ਆ ਮਿਊਨਿਸਪੈਲਿਟੀ ਨੂੰ ਮਿਲ ਜਾਏ, ਤਾਂ ਕਿ ਜਿਹੜਾ ਉਹਦਾ ਸਮੇਂ ਤੋਂ ਸਮੇਂ ਉਹਦੀ ਸਫਾਈ, ਉਹਦੀ ਮੇਨਟੇਨੈਂਸ ਮਿਊਨਿਸਪੈਲਿਟੀ ਕਰਦੀ ਰਹੇ। ਉਹਦੇ ਉਹਦੀ ਫਾਈਲ ਚਲਾਉਣ ਨੂੰ ਮੈਂ ਇਹਨਾਂ ਨੂੰ ਮਤਲਬ ਆਪਣੇ ਮਿੰਟਸ ਲਿਖਾਇਆ ਨੇ।
ਤੇ ਐ- ਕੋਈ ਇਹੋ ਜਿਹਾ ਐਮਐਲਏ ਸਾਹਿਬ ਮੁੱਦਾ ਚੱਕਿਆ ਜਿੱਥੇ ਵੀ ਸੌ ਪਰਸੈਂਟ ਕੰਮ ਇਹਨਾਂ ਨੇ ਦਿਖਾਇਆ ਗਿਆ ਤੇ ਉੱਥੇ ਹੋਇਆ ਕੁਛ ਨਹੀਂ ਹੈਗਾ?
ਉਹ ਮੈਂ ਤੁਹਾਨੂੰ ਦੱਸਿਆ ਨਾ ਜੀ, ਜਿਵੇਂ ਕਮਿਊਨਿਟੀ ਹਾਲ ਦਾ ਉਹਨਾਂ ਨੇ ਦੱਸਿਆ ਵੀ ਹੰਡਰਡ ਪਰਸੈਂਟ ਕੰਮ ਇਹਦੇ ਵਿੱਚ ਉਹ 'ਤੇ ਲਿਖਿਆ ਹੋਇਆ ਅਤੇ ਪਰ ਉੱਥੇ ਹੋਇਆ ਨਹੀਂ। ਪਰ ਉਹ ਮੈਂ ਇਹਨਾਂ ਨੂੰ ਕਿਹਾ ਵੀ ਕਿ ਤੁਹਾਨੂੰ ਇਹ ਵਿੱਚ ਮੈਂਸ਼ਨ ਕਰਨਾ ਚਾਹੀਦਾ ਸੀ, ਜੇ ਤੁਸੀਂ ਉਹਨੂੰ ਫੰਡ ਅਦਰ ਜਗ੍ਹਾ 'ਤੇ ਵੀ ਯੂਜ਼ ਕਰਦੇ, ਚਾਹੇ ਹਾਊਸ ਦੀ ਪ੍ਰਵਾਨਗੀ ਨਾਲ ਕੀਤੇ, ਚਾਹੇ ਵਿਦਆਊਟ ਮਤਲਬ ਇੱਕ ਸੈਂਪਲ ਨੋਟ ਤੇ ਕੀਤੇ, ਪਰ ਇਹ ਮੈਂਸ਼ਨ ਜ਼ਰੂਰ ਕਰਨਾ ਚਾਹੀਦਾ ਸੀ। ਤਾਂ ਉਹਨਾਂ ਨੇ ਉਹ ਨਹੀਂ ਕੀਤਾ। ਪਰ ਹੁਣ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਵੀ ਅਸੀਂ ਤੁਹਾਨੂੰ ਉਹਦੀ ਰੈਗੂਲੇਸ਼ਨ ਦੀ ਕਾਪੀ ਅਸੀਂ ਤੁਹਾਨੂੰ ਮੁਹੱਈਆ ਕਰਾ ਦਾਂਗੇ। ਅਤੇ ਜੇ ਤਾਂ ਉਹ ਹਾਊਸ ਦੀ ਪ੍ਰਵਾਨਗੀ ਨਾਲ ਸ਼ਿਫਟ ਹੋਇਆ ਹੋਇਆ, ਫਿਰ ਤਾਂ ਚਲੋ ਉਹਨਾਂ ਇਹਨਾਂ ਦੀਆਂ ਇਹਨਾਂ ਦੇ ਅਧਿਕਾਰ ਖੇਤਰ 'ਚ ਆਉਂਦਾ ਹਾਊਸ ਦੇ, ਮਿਊਨਿਸਪੈਲਿਟੀ ਦੇ ਫੰਡਾਂ ਨੂੰ ਉਹ ਕਿਤੇ ਵੀ ਵਰਤ ਸਕਦੇ ਆ। ਪਰ ਜੇ ਉਹ ਇੱਕ ਸਿੰਪਲ ਨੋਟਿੰਗ ਲਾ ਕੇ ਕਿਸੇ ਸਿੰਗਲ ਫਾਈਲ 'ਤੇ ਉਹਨੂੰ ਟ੍ਰਾਂਸਫਰ ਕੀਤਾ, ਤਾਂ ਉਹ ਜੋ ਮੇਰੀ ਜਾਣਕਾਰੀ ਮੁਤਾਬਕ ਇੱਦਾਂ ਨਹੀਂ ਹੋ ਸਕਦਾ।
ਜਿਸ ਇੱਕ ਸਵੱਛ ਭਾ- ਭਾਰਤ ਅਭਿਆਨ ਦੇ ਤਹਿਤ ਉਦੋਂ ਟੋਇਲਟਸ ਵਗੈਰਾ ਬਣਾਉਣ ਦੀ ਵੀ ਉਦੋਂ ਕਾਫੀ ਉਹ ਆਏ ਸੀਗੇ ਫੰਡ ਵਗੈਰਾ, ਉਹਦੇ ਬਾਰੇ ਵੀ ਕੁਛ?
ਉਹਦੇ ਬਾਰੇ ਅੱਜ ਇਹ ਏਜੰਡੇ ਦੇ ਵਿੱਚ ਹੈ ਨਹੀਂ ਸੀ, ਪਰ ਜਿਹੜਾ ਇਹ ਚਾਰ ਸਾਲ ਦਾ ਹੈਗਾ, ਜਿੰਨਾ ਕਿ ਮੇਰੇ ਸਮਝ 'ਚ ਹੈ, ਜਿੰਨਾ ਕਿ ਮੇਰੇ ਮੋਟਾ ਮੋਟਾ ਧਿਆਨ 'ਚ ਹੈ, ਉਹ ਗੱਲ ਮੈਂ ਰੱਖੀ ਹੈ। ਜਿਹੜੀ ਉਹ ਟੋਇਲਟਸ ਵਾਲੀ ਵੀ ਆਈ ਸੀ, ਉਹਨੂੰ ਵੀ ਅਸੀਂ ਜਿਹੜੀ ਜਿਹੜਾ ਹੈਗਾ ਉਹ ਮੈਨੂੰ ਆਫ the record ਅੱਜ ਹੀ ਪਤਾ ਲੱਗਿਆ, ਉਹਨਾਂ ਨੂੰ ਜਿੰਦੇ ਜਿੰਦੇ ਲੱਗੇ ਹੋਏ ਨੇ। ਉਹ 'ਤੇ ਕੀ ਖਰਚਾ ਹੈ ਅਤੇ ਉਹ ਉਹਨੂੰ ਕੱਢ ਕੇ ਉਹਦੀ ਵੀ ਅਸੀਂ ਉਹਨੂੰ ਪ੍ਰੋਪਰ ਇਨਵੈਸਟੀਗੇਸ਼ਨ ਕਰਾਵਾਂਗੇ।
ਜਿੰਨੇ ਬਣੇ ਹੋਏ ਆ, ਉਹਨਾਂ ਦੇ ਵੀ ਤਾਲੇ ਲੱਗੇ ਹੋਏ ਆ ਜੀ।
ਹਾਂ, ਮੈਂ ਇੱਕ ਦੋ ਦੇਖੇ ਨੇ ਆਪਣੀ ਇਲੈਕਸ਼ਨ ਦੇ ਨੂੰ ਤਾਲੇ ਲੱਗੇ ਹੋਏ ਨੇ। ਚਾਹੇ ਇਹਨੂੰ ਚਲਾਉਣ ਵਾਸਤੇ ਕਹੀਏ ਜਾਂ ਉੱਥੇ ਕੀ ਹੁਣ ਤੱਕ ਕੀਤਾ ਗਿਆ, ਉਹ ਤਾਂ ਸਾਰਾ ਜਾਂਚ ਦਾ ਵਿਸ਼ਾ। ਇਹਨੂੰ ਈਓ ਸਾਹਿਬ ਨੂੰ ਉਹਦੇ ਬਾਰੇ ਵੀ ਕਿਹਾ ਵੀ ਜੋ ਵੀ ਇਹਦਾ ਹੈਗਾ, ਇਹਨੂੰ ਜੇ ਜੋ ਬਣੇ ਤਾਂ ਉਹਨੂੰ ਚਲਾਉਣਾ ਚਾਹੀਦਾ ਸਾਨੂੰ, ਨਹੀਂ ਤਾਂ ਵੇਸਟ ਆਫ ਮਨੀ ਆ, ਉਹ ਖੰਡਰ ਬਣ ਜਾਣਗੇ। ਅਤੇ ਜੇ ਕੋਈ ਉਹ 'ਚ ਦਿੱਕਤ ਆਈ ਤਾਂ ਫਿਰ ਅਸੀਂ ਆਪਦੀ ਜਿਹੜੀ ਲੜਾਈ ਆ ਉਹ ਲੜਾਂਗੇ ਸ਼ਹਿਰ ਵਾਸੀ ਨੂੰ। ਪਤਾ ਨਹੀਂ ਲੱਗਦਾ, ਜਦੋਂ ਆਪਾਂ ਜਾਂਦੇ ਆਪਾਂ ਫੋਨ ਕਰਕੇ ਜਾਂਦੇ ਹਾਂ। ਅਤੇ ਜਿਹੜਾ ਮੇਰੇ ਆ ਦੋ ਤਿੰਨ ਮਹੀਨੇ ਜਦੋਂ ਦਾ ਮੈਂ ਐਮ ਐਲ ਏ ਬਣਿਆ, ਤਾਂ ਮੇਰਾ ਰੁਝੇਵਾਂ ਵੀ ਇੰਨਾ ਰਿਹਾ ਭੋਗਾਂ ਵਿਆਹਾਂ ਦਾ, ਜਿਹੜਾ ਜਿਹੜੇ ਫੈਸਟੀਵਲ ਇੰਨੇ ਸੀ, ਅਤੇ ਦਫ਼ਤਰ ਤੋਂ ਜਾਣ ਦਾ, ਉਹਨਾਂ ਨੂੰ ਦੇਖਣ ਦਾ ਅਜੇ ਤੱਕ ਮੌਕਾ ਵੀ ਨਹੀਂ ਮਿਲਿਆ। ਮੈਂ ਤੁਹਾਨੂੰ ਗਲਤ ਗੱਲ ਕਰਾਂ ਅਤੇ ਪਰ ਜਦੋਂ ਹੁਣ ਜਿਵੇਂ ਤੁਸੀਂ ਧਿਆਨ 'ਚ ਲਿਆਂਦਾ, ਤਾਂ ਅਸੀਂ ਇਸ ਗੱਲ ਨੂੰ ਜ਼ਰੂਰ ਚੈੱਕ ਕਰ ਲਵਾਂਗੇ। ਜੇ ਕੋਈ ਅਧਿਕਾਰੀ ਉੱਥੇ ਬਹਿੰਦਾ ਨਹੀਂ, ਜੇ ਉੱਥੇ ਨਹੀਂ ਹੈਗਾ ਤਾਂ ਉਹ ਕੀ ਛੁੱਟੀ ਲੈ ਕੇ ਗਿਆ ਜਾਂ ਉਹਦੇ ਕੀ ਜਾਂ ਵੀ ਆਪਣੀ ਇੱਕ ਡਿਊਟੀ ਦੌਰਾਨ ਕਈ ਵਾਰ ਅਧਿਕਾਰੀਆਂ ਨੂੰ ਫੀਲਡ ਦੇ ਵਿੱਚ ਜਾਣਾ ਪੈ ਜਾਂਦਾ, ਤਾਂ ਉਹ ਸਾਰਾ ਦੇਖ ਲਾਂਗੇ ਅਤੇ ਮਿਲ ਕੇ ਜਿਹੜੀ ਐਡਮਿਨਿਸਟ੍ਰੇਸ਼ਨ ਡਿਸਟ੍ਰਿਕਟ ਨੂੰ ਇੱਕ ਰਿਕੁਐਸਟ ਵੀ ਕਰ ਦਾਂਗੇ ਵੀ ਉਹਨਾਂ ਨੂੰ ਪਾਬੰਦ ਕੀਤਾ ਜਾਵੇ ਵੀ ਉਹ ਆਪਣੇ ਸਮੇਂ ਸਿਰ ਆਉਣ ਅਤੇ ਸਮੇਂ ਸਿਰ ਜਾਣ, ਅਤੇ ਜਦੋਂ ਕਿਤੇ ਉਹਨਾਂ ਨੇ ਜਾਣਾ ਤਾਂ ਇੱਕ ਮੈਸੇਜ ਹੋਣਾ ਚਾਹੀਦਾ ਵੀ ਅੱਜ ਇਹ ਅਧਿਕਾਰੀ ਜਿਵੇਂ ਵੀ ਫੀਲਡ 'ਚ ਹੈ ਜਾਂ ਉੱਥੇ ਨਹੀਂ ਮਿਲਣਗੇ।
ਜਿਹੜੀ ਇੱਥੋਂ ਦੀ ਅਫਸਰਸ਼ਾਹੀ ਹੈ, ਤੁਹਾਨੂੰ ਆਪੋਜੀਸ਼ਨ ਪਾਰਟੀ ਦਾ ਹੋਣ ਕਰਕੇ ਸ- ਅਹ ਤੁਹਾਡੇ ਨਾਲ ਕੋਆਪਰੇਸ਼ਨ ਦੇ ਰਹੀ ਹੈ ਤੁਹਾਨੂੰ ਕਿ ਇਗਨੋਰ ਕੀਤਾ ਜਾ ਰਿਹਾ ਤੁਹਾਨੂੰ?
ਦੇਖੋ, ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀਆਂ। ਬਹੁਤ ਸਾਰੇ ਅਫੀਸਰ ਚੰਗੇ ਨੇ ਜੋ ਇੱਕ ਆਪਣੀ ਡਿਊਟੀ ਨੂੰ ਸਹੀ ਢੰਗ ਨਾਲ ਨਿਭਾ ਰਹੇ ਨੇ। ਕੁਛ ਕੁ ਹੈਗੇ ਨੇ ਜਿਹੜੇ ਉਹ ਸੱਤਾਧਾਰੀਆਂ ਦੇ ਵਰਕਰ ਬਣ ਕੇ ਕੰਮ ਕਰਦੇ ਨੇ, ਮਿਸਗਾਈਡ ਵੀ ਕਰਦੇ ਨੇ, ਅਤੇ ਉਹਨਾਂ ਦਾ ਵੀ ਕੋਈ ਜਿਹੜੀ ਹੈਗੀ ਅਸੀਂ ਕਰ ਰਹੇ ਹਾਂ, ਦੇਖਦੇ ਹਾਂ ਵੀ ਉਹਨਾਂ ਦਾ ਉਹਨਾਂ ਨਾਲ ਲੜਾਈ ਕਿਵੇਂ ਲੜਨੀ ਹੈ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਹੈਗੀ ਹੈ ਇੱਕ ਸਾਲ ਬਾਅਦ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਕਿਹੜੇ ਕਿਹੜੇ ਜਿਹੜੇ ਮੁੱਦਿਆਂ ਦੀ ਚਰਚਾ ਕੀਤੀ ਗਈ ਹੈ ਤੇ ਕਿਹੜੇ ਕਿਹੜੇ ਪਾਸ ਕੀਤੇ ਗਏ ਹੈ?
ਦੇਖੋ, ਚੁਹੱਤਰ ਕੁ ਅੱਜ ਜਿਹੜੀ ਮੀਟਿੰਗ ਸੀ, ਚੁਹੱਤਰ ਏਜੰਡੇ ਸੀਗੇ, ਲਗਭਗ ਸਾਰੇ ਹੀ ਪਾਸ ਹੋ ਗਏ। ਇੱਕ ਦੋ ਏਜੰਡੇ ਦੇ ਜਿਹੜੇ ਪੈਂਡਿੰਗ ਰੱਖ ਲਏ ਅਤੇ ਕੋਈ ਚਰਚਾ ਨਹੀਂ ਹੋਈ, ਸਾਰੀ ਸਹਿਮਤੀ ਸੀਗੇ ਸਾਰੇ ਸਾਰੇ ਹੀ ਸਾਰੇ ਹੀ ਖੈਰ ਜਿੰਨੇ ਐਮ ਸੀ ਸੀ ਜਾਂ ਐਮ ਐਲ ਏ ਸਾਹਿਬ ਸੀਗਾ, ਸਾਰੇ ਉੱਥੇ ਪਹਿਲੀ ਬੈਠ ਕੇ ਗੱਲ ਹੋ ਗਈ ਸੀ ਵੀ ਸਾਰੇ ਆਪਾਂ ਭਰਾ, ਆਪਾਂ ਭਾਈਚਾਰਾ ਰੱਖਣਾ, ਸ਼ਹਿਰ ਦੇ ਕੰਮ ਨੇ, ਕੋਈ ਨਿੱਜੀ ਕੰਮ ਤਾਂ ਕਿਸੇ ਦਾ ਹੈ ਹੀ ਨਹੀਂ ਸੀ, ਕੋਈ ਵਿਰੋਧਤਾ ਨਹੀਂ ਹੋਈ, ਠੀਕ ਸੀਗੇ ਸਰ।
ਕਿੰਨੇ ਕਿੰਨੇ ਪੈਸਿਆਂ ਦੇ ਜਿਹੜੇ ਸੀਗੇ ਅੱਜ ਕੁੱਲ ਅ, ਰਕਮ ਸੀ?
ਕੁੱਲ ਕਿੰਨੇ ਪੈਸੇ?
ਕੋ ਇਹ ਰਕਮ ਪੱਚੀ ਕੁ ਕਰੋੜ ਦੇ ਲਗਭਗ ਸੀਗੀ ਜੀ, ਅਤੇ ਬਾਕੀ ਕੁਛ ਜਿਹੜੇ ਪਹਿਲਾਂ ਪਾਸ ਹੋਏ ਸੀ ਉਹਨਾਂ ਦੇ ਟੈਂਡਰ ਵੀ ਲਾਤੇ ਅਤੇ ਚੁਹੱਤਰ ਏਜੰਡੇ ਸੀ।
ਕਿਹੜਾ ਮੁੱਦਾ ਇਹੋ ਜਿਹਾ ਸੀਗਾ ਜਿਹੜੇ ਤੇ ਤੇਰਾਂ ਬੰਦਿਆਂ ਦੀ ਮਤਲਬ ਵਿਰੋਧ ਅ, ਵੀ ਆਇਆ ਗਿਆ ਕਿਸੇ ਤਰੀਕੇ, ਕਿਹੜਾ ਮੁੱਦਾ ਸੀ?
ਉਹ ਮੁੱਦਾ ਕਲੋਨੀ ਦਾ ਸੀ ਇੱਕ ਜੀ, ਅਤੇ ਉਹ 'ਤੇ ਸੀਗਾ। ਵੈਸੇ ਚਲੋ ਸਾਰੇ ਠੀਕ ਨੇ, ਛੱਬੀ ਜਣੇ ਸੀਗੇ, ਤੇਰ੍ਹਾਂ ਨੇ ਉਹਨਾਂ ਨੇ ਦੂਜੇ ਪਾਸੇ ਸਾਈਨ ਕਰਤੇ, ਤੇਰ੍ਹਾਂ ਨੇ ਅਤੇ ਸਹਿਮਤੀ ਦਿੱਤੀ।
ਇੱਕ ਪ੍ਰਧਾਨ, ਜਿਹੜਾ ਗੇਟ ਸੀ ਕੋਈ ਸਵਾਗਤੀ ਗੇਟ ਵਾਲਾ, ਉਹ ਮੁੱਦਾ ਪੈਂਡਿੰਗ ਰੱਖ ਲਿਆ।
ਉਹ ਪੈਂਡਿੰਗ ਰੱਖ ਲਏ।
ਐਮਐਲਏ ਸਾਹਿਬ ਦਾ ਕਿਹੋ ਜਿਹਾ ਵਿਵਹਾਰ ਰਿਹਾ ਜੀ ਤੁਹਾਡੇ ਨਾਲ?
ਬਹੁਤ ਵਧੀਆ ਸਾਰੇ। ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਸਾਰਿਆਂ ਨੇ ਪਹਿਲੀ ਫੈਸਲਾ ਕਰ ਲਿਆ ਸੀਗਾ ਵੀ ਆਪਾਂ ਜਿਹੜਾ ਸਭ ਤੋਂ ਪਾਰਟੀਆਂ ਨੂੰ ਛੱਡ ਕੇ ਆਪਾਂ ਭਾਈਚਾਰਾ ਕਾਇਮ ਰੱਖਣਾ ਗਾ, ਕੋਈ ਕਿੰਤੂ ਪਰੰਤੂ ਨਹੀਂ ਕਰਨੀ। ਜਿਹੜਾ ਵੀ ਕਿਸੇ ਨੂੰ ਕੋਈ ਏਜੰਡੇ 'ਤੇ ਇਤਰਾਜ਼ ਆ, ਉਹ ਇਕੱਲਾ ਹੋ ਕੇ ਬੋਲੋ, ਸਾਰੇ ਰੌਲਾ ਆਪਾਂ ਨਹੀਂ ਪਾਉਣਾ। ਉਹ ਸਾਰੇ ਖੈਰ ਇਸ ਗੱਲ 'ਤੇ ਪਾਬੰਦ ਰਹੇ ਅਤੇ ਐਮ ਐਲ ਏ ਸਾਹਿਬ ਵੀ ਦਾ ਬਿਹੇਵ ਜੀ ਬਹੁਤ ਵਧੀਆ ਰਿਹਾ।
ਕੁੱਲ ਕਿੰਨੇ ਐਮਸੀ ਹਾਜ਼ਰ ਸਨ?
ਇੱਥੇ ਅੱਜ ਛੱਬੀ ਐਮ ਸੀ ਐਮ ਸੀ ਹਾਜ਼ਰ।